ferozepur ਵਿੱਚ ਇੱਕ ਵਿਆਹੁਤਾ ਅਤੇ ਉਸ ਦੇ ਸਹੁਰੇ ਪਰਿਵਾਰ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਵਿਆਹੁਤਾ ਲੜਕੀ ਕਿਰਨਾ ਨੇ ਦੱਸਿਆ ਹੈ ਕਿ ਉਹ ਸਿਰਸਾ ਦੀ ਰਹਿਣ ਵਾਲੀ ਹੈ। ਉਸ ਦਾ ਵਿਆਹ ferozepur ਦੇ ਪਿੰਡ ਹਬੀਬਵਾਲਾ ਵਿੱਚ ਹੋਇਆ। ਉਸ ਦੇ ਮਾਮੇ ਉਸ ਨੂੰ ਸਹੁਰਾ ਪਰਿਵਾਰ ਛੱਡਣ ਲਈ ਕਹਿ ਰਹੇ ਹਨ। ਇੱਥੋਂ ਤੱਕ ਉਸ ਦੇ ਪਤੀ ਤੇ ਇਹ ਆਰੋਪ ਵੀ ਲਗਾਇਆ ਕਿ ਉਸ ਦਾ ਪਤੀ ਖੁਸਰਾ ਹੈ, ਉਸ ਨੂੰ ਛੱਡ ਦੇ। ਅਗਰ ਤੂੰ ਆਪਣੇ ਪਤੀ ਨੂੰ ਨਹੀਂ ਛੱਡਣਾ ਚਾਹੁੰਦੀ ਤਾਂ ਤੂੰ ਆਪਣੀ ਨਨਾਣ ਦਾ ਵਿਆਹ ਆਪਣੇ ਭਰਾ ਨਾਲ ਕਰਵਾ ਦੇ। ਜਦੋਂ ਉਸਨੇ ਕੋਈ ਵੀ ਗੱਲ ਨਹੀਂ ਮੰਨੀ ਤਾਂ ਉਹਨਾਂ ਦੇ ਸਹੁਰੇ ਘਰ ਵਿੱਚ ਆ ਕੇ ਸਹੁਰਾ ਪਰਿਵਾਰ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਘਰੇਲੂ ਸਮਾਨ ਦੀ ਤੋੜ ਭੰਨ ਵੀ ਕੀਤੀ। ਲੜਕੀ ਦੇ ਸਹੁਰਾ ਪਰਿਵਾਰ ਨੇ ਮੰਗ ਕੀਤੀ ਹੈ ਕਿ ਹਮਲਾਵਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਹਸਪਤਾਲ ਵਿੱਚ ਦਾਖਲ ਜਦੋਂ ਦੂਸਰੀ ਧਿਰ ਲੜਕੀ ਦੇ ਮਾਮਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਉੱਪਰ ਲੱਗੇ ਸਾਰੇ ਆਰੋਪਾਂ ਨੂੰ ਝੂਠ ਦੱਸਿਆ। ਕੇਂਦਰ ਸਿੰਘ ਵਾਸੀ ਸਿਰਸਾ ਨੇ ਕਿਹਾ ਕਿ ਉਹਨਾਂ ਦੀ ਭਾਣਜੀ ਪਿੰਡ ਹਬੀਬਵਾਲਾ ਵਿਖੇ ਵਿਆਹੀ ਹੋਈ ਹੈ, ਜਿਸ ਨੇ ਖੁਦ ਉਹਨਾਂ ਨੂੰ ਮਿਲਣ ਲਈ ਬੁਲਾਇਆ ਸੀ। ਜਦ ਉਹ ਉੱਥੇ ਪਹੁੰਚੇ ਤਾਂ ਲੜਕੀ ਦੇ ਸਹੁਰਾ ਪਰਿਵਾਰ ਨੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ ਅਤੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਦੀ ਜਾਂਚ ਕਰ ਸੱਚ ਸਾਹਮਣੇ ਲਿਆਉਣਾ ਚਾਹੀਦਾ ਹੈ।
ਕੀ ਨਾਮ ਤੁਹਾਡਾ?
ਕਿਰਨਾ।
ਤੁਹਾਨੂੰ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਇੱਕ ਮਹੀਨਾ ਚਾਲੀ ਦਿਨ ਹੋ ਗਏ ਜੀ।
ਤੇ ਕਿੱਥੇ ਤੁਹਾਡੇ ਪੇਕੇ?
ਸਰਸੇ।
ਵਿਆਹ ਕਿੱਥੇ ਹੋਇਆ?
ਵਿਆਹ ਸਾਡਾ ਸਰਸੇ ਹੋਇਆ ਤੇ ਸਹੁਰੇ ਮੇਰੇ ਵੀ ਬਵਾਲ ਦੇ ਨੇ।
ਕੀ ਹੋਇਆ ਜਿਹੜੀ ਉਹ ਅੱਜ ਗੁੰਡਾਗਰਦੀ ਕੀਤੀ ਹੈ?
ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾ ਦੇ ਨੇ ਕਿ ਵਿਆਹਿਆ ਵੀ ਨਹੀਂ ਹੈ, ਖੁਸਰਾ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾਂਹ ਕਿਸੇ ਹੋਰ ਵਿਆਹ ਦਾਂਗੇ।
ਕੀ ਉਹਨਾਂ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਹੋਇਆ ਸੋ ਜਾਂ ਮੈਂ ਇੱਕ ਵਾਰ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨੂੰ ਵੈਸੇ ਕੁੱਟ ਮਾਰ ਬੜੀ ਕੀਤੀ ਹੈ ਆਦ ਜਵਾਈਆਂ ਪਾਈਆਂ ਨਾਲ। ਤੇ ਮੈਂ ਇਹਨੂੰ ਕਹਿੰਦੀ ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ। ਹੁਣ ਕਹਿੰਦੀ ਨਾ ਪੁੱਤ ਤੈਨੂੰ ਕਰਨਾ ਨਹੀਂ ਹੈ, ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ। ਮੈਂ ਕਿਹਾ ਮਾਮੂ ਮੈਂ ਰੀਤੀ ਰਿਵਾਜਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜਾਂ ਨਾਲ।
ਹੂੰ ਹੂੰ
ਮੈਂ ਕਿਹਾ ਮੈਂ ਹੁਣ ਤੁਹਾਡੇ ਘਰੇ ਵਾਪਸ ਨਹੀਂ ਜਾਣਾ।
ਹੂੰ।
ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ, ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਅੱਜ ਕਿਵੇਂ ਆਏ ਨੇ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਇਹ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ ਹੈ।
ਕਾਹਦੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰੇ ਘਰ ਬਣਾਉਣਾ ਜੀ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੀ ਇਹ ਸੋਨਾ ਉਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ ਹੂੰ ਤੇ ਅੱਜ ਕਿੰਨੇ ਕੁ ਜਣੇ ਆਏ ਸੀ
ਅੱਜ ਹੈਗੇ ਨੇ ਦਸ ਬਾਰਾਂ ਜਣੇ ਆਏ ਨੇ। ਮੁੰਡੇ ਵੀ ਹਾਂਜੀ ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਤੁਹਾਡੇ ਘਰੇ? ਇੱਥੇ ਆਏ?
ਕੀ ਇਹ ਜਿਹੜਾ ਕਿੰਨੇ ਤੇ ਹਮਲਾ ਕਿੱਦਾਂ ਕੀਤਾ?
ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ, ਔਰ ਮੇਰੇ ਬਾਕੀ ਮੰਮੀ ਡੈਡੀ ਤੇ।
ਸਹੁਰੇ ਪਰਿਵਾਰ?
ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਤੋਂ ਮੁੰਡਾ ਆਏ ਨੇ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਏ ਨੇ।
ਹੂੰ
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ, ਅਸੀਂ ਮਿੱਠੇ ਹੋ ਗਏ। ਮੈਂ ਚਾਹ ਪਾਣੀ ਦਿੱਤੀ, ਮੈਂ ਕਿਹਾ ਚੱਲ ਕੀ ਤਾਂ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਮੱਤ ਹੀ ਦੇਵੇਗਾ। ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ। ਉਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮਿਆਂ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ। ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ। ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਨੂੰ ਆ ਗਏ। ਮੈਂ ਨਾ ਕਿ ਮੈਂ ਕਿਹਾ ਚੱਲ ਮਾਮਾ ਜੀ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ ਅਹ, ਘਰ ਦੇ ਭੰਨ ਤੋੜ ਵੀ?
ਹਾਂਜੀ, ਸਾਰਾ ਖਿਲਾਰ ਗਏ।
ਕਿੰਨੀ ਕੁ ਜ਼ਿਆਦਾ? ਕੀ ਮਾਰਿਆ?
ਉਹ ਪੈਸਾ ਵੀ ਲੈ ਗਏ, ਸੋਨਾ ਚਾਂਦੀ ਵੀ ਖੋਹ ਕੇ ਲੈ ਗਏ।
ਤੁਹਾਡੇ ਕੋਲ ਜਿਹੜਾ ਹੈਗਾ?
ਹਾਂਜੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ?
ਹਾਂਜੀ।
ਇਹ ਦਿਨ ਦਿਹਾੜੇ ਗੁੰਡਾਗਰਦੀ ਹੋਈ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਦਿਨ ਦਿਹਾੜੇ ਹੋਈ ਗੁੰਡਾ।
ਸਵੇਰੇ ਸਵੇਰੇ ਉੱਠਦੇ ਨਾਲ ਹੀ।
ਹਾਂਜੀ।
ਨਾਮ ਤੁਹਾਡਾ ਜੀ?
ਜੰਗੀਰ ਸਿੰਘ।
ਜਗੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅਭੀ ਵਾਲੇ ਦੇ।
ਤੇ ਜਿਹੜੀ ਨਹੁੰ ਕਿੱਥੇ ਪਈ ਹੈ?
ਨੌ ਦੀ ਆਪਣੇ ਚੱਕੇ ਦੀ।
ਕਿਹੜਾ?
ਸਰਸੇ ਦੀ।
ਹਾਂਜੀ।
ਅਸੀਂ ਵਿਆਹ ਕੀਤਾ ਬੜੇ ਸ਼ੌਂਕ ਨਾਲ, ਵਾਕਾ ਦਿਨ ਵਾਕਾ ਕਰਨ ਲੱਗ ਪਏ। ਸਾਨੂੰ ਇਹਨਾਂ ਦਾ ਪਤਾ ਨਹੀਂ ਵੀ ਇਹ ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ। ਕੁੜੀ ਰਹਿਣਾ ਚਾਹੁੰਦੀ, ਉਹ ਆਂਦੇ ਨੇ ਵੀ ਅਸੀਂ ਇੱਕ ਵਿਆਹ ਤੇ ਇਹਨਾਂ ਦਾ ਧੱਕਾ ਕਰੀਏ, ਜੋ ਕੁ ਮਾਲ ਮੂਲ ਅਸੀਂ ਵਾਪਸ ਲੈ ਜਾਈਏ, ਜੋ ਟੂਬ ਛੱਲਾ ਸਾਰਾ ਕੁਝ ਲੈ ਜਾਈਏ।
ਹੂੰ ਹੂੰ
ਵੀ ਉਹ ਕੁੜੀ ਇਹ ਗੱਲ ਚਾਹੁੰਦੀ ਨਹੀਂ ਸੀ, ਇਹਦੇ ਨਾਲ ਧੱਕਾ ਕੀਤਾ ਨਾ ਅੱਜ ਵਾਕ ਕਰਤੇ।
ਕੀ ਸਵੇਰੇ ਆਏ ਨੇ?
ਸਵੇਰੇ ਆਏ ਨੇ, ਸਾਡਾ ਧੱਕਾ ਕੀਤਾ ਨੇ।
ਹਾਂ ਹਾਂ।
ਸਾਨੂੰ ਨਹੀਂ ਪਤਾ ਸੀ ਵੀ ਕੀ ਬੰਦਾ ਪਹਿਲਾਂ
ਕੀ ਗੱਲਬਾਤ ਦੇ ਦੌਰਾਨ ਪਹਿਲਾਂ ਗੱਲਬਾਤ ਹੋ ਰਹੀ ਸੀ ਕੀ?
ਕੋਈ ਬੰਦਾ ਘੱਲਿਆ ਸੀ, ਉਹ ਵਿੱਚ ਪੇਤੀ।
ਹਾਂ।
ਉਹ ਆਂਦਾ ਵੀ ਤੁਸੀਂ ਕੀ ਗੱਲ, ਰੋਲਾ ਕੀ ਆ? ਉਹ ਇਹ ਗੱਲਾਂ ਨਾਲ ਸਾਨੂੰ ਵਾਲਾ ਹੀ ਰੱਖਿਆ ਨੇ।
ਹੂੰ ਹੂੰ
ਉਹਦੇ ਵਿੱਚ ਸਾਨ ਅਸੀਂ ਆਖਿਆ ਵੀ ਰੋਲਾ ਸਾਡਾ ਕੋਈ ਨਹੀਂ ਹੈਗਾ, ਉਹ ਧੱਕਾ ਕਰਦੇ ਨੇ, ਧੱਕੇ ਨਾਲ ਹੀ ਨਹੀਂ ਜਾਂਦੀ।
ਹੂੰ ਹੂੰ
ਉਹ ਆਂਦੀ ਮੈਨੂੰ ਘਰ ਵਧੀਆ, ਮੈਂ ਕਿਉਂ ਜਾਵਾਂ? ਮੇਰੇ ਨਾਲ ਕਹਾ ਆਂਦੇ ਨੇ ਹੋਰ ਤੈਨੂੰ ਕਿਹੜੇ ਭਾ ਦੇਣਾ ਹੈ, ਤੂੰ ਸੋਨਾ ਲੈ ਆ, ਆਹ ਕਰ ਫਲਾਣ, ਤੇਰਾ ਸੋਨਾ ਲਾ ਲੈ ਸਾਰਾ ਕੁਛ।
ਹੂੰ ਹੂੰ
ਹੁਣ ਲੁੱਟ ਤੇ ਲੈ ਗਏ ਨੇ, ਗਲੂ ਵੀ ਲੈ ਗਏ ਸਾਰਾ ਕੁਛ, ਛਿੱਕੀ ਤਰੋਈ ਫਿਰੇ ਨੇ, ਸਾਨੂੰ ਮਾਰ ਕੁੱਟ ਤੇ ਪੈਸਾ ਪਾ ਵੀ ਲੈ ਗਏ।
ਹੂੰ ਹੂੰ
ਸਾਡਾ ਤਾਂ ਬੜਾ ਧੱਕਾ ਕੀਤਾ ਨੇ। ਅਸੀਂ ਤਾਂ ਗਰੀਬ ਬੰਦੇ, ਅਸੀਂ ਤਾਂ ਚਾਹਵਾਂ ਨਾਲ ਸਾਡੇ ਚਾਅ ਨਹੀਂ ਪੂਰੇ ਤੇ ਸਾਡੇ ਸਿਰ ਸੁਰ ਪਾੜ ਗਏ, ਸਾਰਾ ਕੁਛ ਕਰ ਗਏ।
ਹੂੰ ਕਿੰਨੀ ਕੁ ਕੁੱਟਮਾਰ ਕੀਤੀ ਨੇ?
ਕੁੱਟ ਮਾਰ ਬੜੀ ਕੀਤੀ ਨੇ, ਉਹਨਾਂ ਦੇ ਹੱਥੇ ਕਾਪੇ, ਪਤਾ ਨਹੀਂ ਅਸਲਾ ਵੀ ਹੈਗਾ ਹੋਣਾ ਕੁਛ, ਹਥਿਆਰ ਲੈ ਤੇ ਆਏ ਨੇ, ਬਾਹਰੋਂ ਆਏ ਨੇ, ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੀ।
ਹਥਿਆਰ ਲੈ ਕੇ ਆਏ ਨੇ? ਬਾਹਰੋਂ ਆਏ ਨੇ ਸਾਰੇ? ਹੂੰ ਹੂੰ
ਅਸੀਂ ਦੋ ਤਿੰਨ ਪਿਓ ਪੁੱਤਰ ਹੈਗੇ ਸੀ, ਇੱਕ ਮੇਰੀ ਨੂੰਹ ਸੀ, ਇੱਕ ਮੇਰੀ ਲੜਕੀ ਹੈ।
ਹੂੰ
ਮੇਰੇ ਘਰ ਦੇ ਦੀ ਲੱਤ ਤੋੜ ਗਏ ਨੇ, ਬੰਨ ਤੋੜ ਕਰ ਗਏ ਨੇ, ਸਾਰਾ ਸਾਰਾ ਨੁਕਸਾਨ ਵੀ ਕਰ ਗਏ ਨੇ, ਸੀਸਾ ਸੂਸਾ ਸਭ ਉਹ ਤੋੜ ਗਏ ਨੇ।
ਭੰਨ ਤੋੜ ਵੀ ਕੀਤੀ?
ਵੇਖ ਮੇਰੇ ਕਮਰਿਆਂ ਦਾ ਹਾਲ ਕੀ ਹੋਇਆ ਪਿਆ।
ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ?
ਸਾਡੇ ਤੇ ਕੋਈ ਪਤਾ ਨਹੀਂ ਕੀ ਕਾਪਾ ਮਾਰਿਆ ਨੇ, ਕੀ ਚੀਜ਼ ਮਾਰੀ ਨੇ, ਸਾਨੂੰ ਤਾਂ ਸਮਝ ਹੀ ਨਹੀਂ ਆਈ।
ਤੇਜ਼ ਹੂੰ।
ਸਾਨੂੰ ਤਾਂ ਬੜਾ ਉਹਨੇ ਧੱਕਾ ਕੀਤਾ, ਬਹੁਤ ਹੀ ਕੀਤਾ।
ਇਹੋ ਜਿਹੇ ਬੰਦੇ ਤੇ ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ।
ਇਹਨੇ ਤਾਂ ਇਹ ਸਰਕਾਰ ਦਾ ਕੋਈ ਇਹਨਾਂ ਦਾ ਕਾਰਵਾਈ ਕਰਨੀ ਚਾਹੀਦੀ ਹੈ, ਸਾਡੇ ਮਦਦ ਕਰੇ।
ਦਿਨ ਦਿਹਾੜੇ ਹੋਏਗੀ ਗੁੰਡਾਗਰਦੀ।
ਗੁੰਡੇ ਅੱਜ ਫਿਰ ਮੌਕੇ ਤੋਂ ਖੜੇ ਨੇ, ਆਸੇ ਪਾਸੇ ਖੜੇ ਨੇ ਦੁਆਰੇ ਕੋਈ ਘੇਰਾ ਸਾਨੂੰ ਪਾਈ ਖੜੇ ਨੇ ਵੀ ਇਹਨੇ ਬਾਹਰ ਨਿਕਲ ਨਹੀਂ ਦੇਣਾ ਇਹਨਾਂ ਨੂੰ, ਫਿਰ ਦੁਬਾਰਾ ਪੈਣਾ ਹੈ।
ਹੂੰ ਹੂੰ ਪੁਲਿਸ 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 ਨੂੰ ਫੋਨ ਕੀਤਾ, ਅਜੇ ਤੱਕ ਆਈ ਨਹੀਂ?
ਪੁਲਿਸ ਨੇ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਅਜੇ ਪਹੁੰਚੀ ਨਹੀਂ, ਅਜੇ ਕੋਈ ਨਹੀਂ ਪਹੁੰਚਿਆ।
ਅਜੇ ਤੱਕ ਨਹੀਂ ਪਹੁੰਚਿਆ ਕੋਈ? ਠੀਕ।
ਪੁਲਿਸ ਕੀ ਪਤਾ ਰਲੀ ਹੋਈ ਕਿ ਕੀ, ਪੈਸੇ ਵਾਲੇ ਬੰਦੇ ਨਹੀਂ, ਗਰੀਬ ਬੰਦੇ, ਸਾਡੇ ਕੁਛ ਨਹੀਂ ਪੱਲੇਗਾ।
ਓਕੇ।
ਕੀ ਨਾਮ ਤੁਹਾਡਾ?
ਸੋਨੂ ਹੈ ਜੀ।
ਤੁਹਾਨੂੰ ਜਿਹੜਾ ਕੱਲ ਹੋਇਆ ਆਪਣੇ ਅਹ, ਕੁੱਟਮਾਰ ਹੋਈ ਹੈ ਘਰੇ ਜਾ ਕੇ, ਕੀ ਮਾਮਲਾ ਸੀ?
ਹਾਂਜੀ ਭਾਜੀ, ਇਹ ਮਾਮਲਾ ਹੈਗਾ ਸੀ ਆਪਣਾ ਮ- ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ ਡੇਢ ਕੁ ਮਹੀਨਾ ਹੋ ਗਿਆ ਵਿਆਹੀ ਨੂੰ। ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ।
ਕਿੱਥੇ ਵੇਹੀ?
ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ।
ਕਿੰਦੇ ਕਿੰਦੇ ਘਰੇ ਵੇਹੀ?
ਪੰਜਾਬ ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈ ਮੁਖਤਿਆਰ ਸਿੰਘ ਜੀ।
ਵਿਆਹ ਸੀਗਾ?
ਹਾਂਜੀ, ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ। ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਕੱਢਣਾ ਭਜਾਲ ਜਾਂਦਾ, ਕਦੇ ਕਿੱਧਰ ਰਹਿ ਜਾਂਦਾ, ਕਦੇ ਕਿੱਧਰ, ਅਸੀਂ ਮਿਲਣ ਆਣੇ। ਫਿਰ ਸਾਨੂੰ ਉਸ ਤੋਂ ਬਾਅਦ ਗੁ- ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਾਇਓ, ਕੋਈ ਗੱਲ। ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ। ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ, ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ। ਇਹਨਾਂ ਦੇ ਘਰੇ ਵੜੇ ਨੇ, ਸਾਨੂੰ ਧੋਖੇ ਨਾਲ, ਪਤਾ ਨਹੀਂ ਇਹਨਾਂ ਗੁੜੀਆ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਇਹ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਕੋਈ ਖੋਹ ਵੀ ਕੀਤੀ ਗਈ?
ਦੇਖੋ ਦੇਖੋ ਮੋਬਾਈਲ ਇੱਕ ਤਾਂ ਅਹ, ਖੋਇਆ ਨੇ ਤੇ ਇੱਕ ਪਰਸ ਖੋਹ ਲਿਆ ਨੇ, ਪਰਸ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲਏ ਨੇ।
ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਜਾਣ?
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ, ਇੱਕ ਉਹਦੇ ਨਾਲ ਹੋਈ ਹੈ, ਬਾਕੀ ਉਹਦੇ ਸੱਟ ਚਪੇਟ ਨਹੀਂ ਵੱਜੀ।
ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ, ਉਹ ਕੀ ਮਾਮਲਾ?
ਉਹ ਦੇਖੋ ਜੀ, ਉਹ ਕੁਛ ਨਹੀਂ, ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ, ਦਬਾਅ ਤੇ ਉਹਨੂੰ ਦਬਾਅ ਰਹਿਣੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ।
ਬਾਈ ਖੜੇ ਨੇ ਉਹਨੂੰ ਕੁੜੀ ਨੂੰ। ਜੇ
ਦੇਖੋ ਜੀ, ਅਸੀਂ ਡੇਢ ਲੱਖ ਰੁਪਏ ਦਾ ਸਮਾਨ ਦਿੱਤਾ ਜੀ, ਤੇ ਕੋਈ ਗਲਤ ਬਸ ਥੋੜਾ ਦਿੱਤਾ ਹੈ, ਡੇਢ ਲੱਖ ਦਾ ਸਮਾਨ ਦਿੱਤਾ ਹੈ। ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ,
ਵਿਆਹ ਦੇ ਥੋੜਾ, ਸਹੀ ਗੱਲ।
ਅਸੀਂ ਆਪ ਦੇ ਕੋਲ ਹੀ ਰੱਖ ਲੈਂਦੇ, ਫਿਰ ਗਲਤ ਹੁੰਦੇ ਤਾਂ। ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐਂ ਕਹਿ ਦੇ ਵੀ ਤੂੰ ਮੈਂ ਆਹ ਕਰਦੇ ਸੀ ਮਾਮੇ ਮੇਰੇ ਨਾਲ, ਮੈਂ ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ। ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ। ਇਹ ਹੁਣ ਦੇਖੋ ਜੀ, ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ, ਇਹ ਸਾਨੂੰ ਨਹੀਂ ਪਤਾ ਜੀ।
ਉਹਦੀ ਜਾਂਚ ਹੋਣੀ ਚਾਹੀਦੀ ਬਿਲਕੁਲ।
ਹਾਂਜੀ, ਹੋਣੀ ਚਾਹੀਦੀ ਜੀ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ। ਜੇ ਸਾਡੇ ਮੁੰਡੇ ਦੇ ਸੱਟ ਲਾ ਦੀ, ਸਿਰ ਪਾੜਤਾ, ਨੱਕ ਦੇ ਹ- ਨੱਕ ਦੀ ਹੱਡੀ ਤੋੜਤੀ ਜੀ।
ਕਿਉਂ
ਠੀਕ ਹੈ, ਅਸੀਂ ਬਰੇ ਨੂੰ ਚੱਕ ਕੇ ਲਿਆਂਦਾ, ਪੰਜ ਛੇ ਜਣੇ ਹੈਗੇ ਸੀ ਜੀ।
ਪੰਜ ਛੇ ਜਣੇ ਗਏ ਚੱਕ
ਮੁੰਡਾ ਦੱਸ ਰਿਹਾ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਪਤਾ ਇਸ ਤੋਂ ਬਾਅਦ ਵਿੱਚ ਘਰੋਂ ਆਏ ਹਾਂ।
ਕੀ ਮੈਨੂੰ
ਤੇ ਕੋਈ ਇੱਥੋਂ ਪਿੰਡ ਪੁੰਡ ਦਾ ਪਤਾ ਨੀ ਕੌਣ ਚੱਕ ਕੇ ਵਿਚਾਰਾ ਲੈ ਆਇਆ ਕੋਈ। ਹਾਂਜੀ।
ਕੀ ਨਾਂ ਕੀ ਤੁਹਾਡਾ?
ਜਿੰਦਰ ਜੀ।
ਕਿੰਦਰ, ਕਿੱਥੇ ਰਹਿੰਦੇ?
ਉੱਥੇ ਜੀ।
ਤੇ ਇੱਥੇ ਕਿਵੇਂ ਆਏ ਸੀਗੇ?
ਤੇ ਭਾਣਜੇ ਨੂੰ ਮਿਲਣ ਆਏ ਸੀ, ਭਾਣਜੇ ਨੇ ਫੋਨ ਕਰਕੇ ਬੁਲਾਇਆ ਸੀ ਸਾਨੂੰ, ਮਾਮਾ ਆ ਕੇ ਮੈਨੂੰ ਮਿਲ ਜਾਓ, ਵੀ ਤੁਸੀਂ ਮੈਨੂੰ ਵਿਆਹ ਦੇ ਮਗਰੋਂ ਕਿਉਂ ਲਾਇਆ ਜੇ, ਤੇ ਅਸੀਂ ਮਿਲਣ ਆਏ ਸੀ ਫਿਰ ਤੇ ਅਸੀਂ ਆਏ ਹਾਂ ਤੇ ਸਾਡੀ ਗੱਲ ਪੈ ਗਈ।
ਹਾਂ। ਕੌਣ ਗੱਲ ਪੈ ਗਿਆ?
ਉਹ ਪ੍ਰਾਹੁਣਾ ਪਿਆ ਹੈ ਜੀ, ਉਹਦਾ ਪਿਓ ਪਿਆ ਹੈ, ਇੱਕ ਉਹਦਾ ਭਰਾ ਸੀ, ਇੱਕ ਉਹਦੀ ਮਾਂ ਸੀ, ਇੱਕ ਉਹਦੀ ਭੈਣ ਸੀ, ਦੋ ਮੁੰਡੇ ਹੋਰ ਸੀ।
ਹਾਂ ਹਾਂ। ਕੁੱਟਮਾਰ ਤੇਰੇ ਨਾਲ ਕੀਤੀ?
ਹਾਂ, ਕੁੱਟ ਮਾਰ ਕੀਤੀ ਹੈ ਜੀ, ਹਾਂ, ਸਿਰ ਦੇ ਵਿੱਚ ਡੰਡਾ ਮਾਰਿਆ ਜੀ।
ਕੀ ਮਾਰਿਆ? ਆਹ ਕੀ ਨੱਕ ਤੇ ਕੀ ਮਾਰਿਆ?
ਨੱਕ ਦੇ ਕੋਲ ਉਹਨਾਂ ਕੋਲ ਪਤਾ ਨਹੀਂ ਰਾੜ ਸੀ ਕੀ ਸੀ।
ਹੂੰ ਹੂੰ।
ਹਾਂਜੀ।
ਤੁਹਾਡੇ ਤੇ ਹਮਲਾ ਕਰਤਾ?
ਹਾਂਜੀ, ਉਹਨਾਂ ਉਹਨਾਂ ਦੇ ਘਰੇ ਹੀ ਡਿੱਗ ਪਿਆ ਸੀ ਮੈਂ ਤਾਂ, ਫਿਰ ਮੈਨੂੰ ਪਤਾ ਹੀ ਨਹੀਂ ਕਿੱਥੇ ਗਿਆ ਸੀ, ਮੈਨੂੰ ਪਤਾ ਨਹੀਂ ਕੌਣ ਚੱਕ ਕੇ ਲਿਆ।
ਹੋ ਹੋਰ ਕੀ ਹੋਇਆ ਤੁਹਾਡੇ ਨਾਲ?
ਹੋਰ ਮੇਰੇ ਕੋਲ ਇੱਕ ਪਰਸ ਖੋਹ ਲਿਆ ਨੇ, ਇੱਕ ਮੇਰਾ ਫੋਨ ਹੈਗਾ ਸੀ, ਫੋਨ 'ਚ ਰਿਕਾਰਡਿੰਗਾਂ ਸੀ, ਉਹ ਫੋਨ ਵੀ ਖੋਹ ਲਿਆ ਨੇ।
ਹੋ ਅੱਛਾ, ਕੋਈ ਹੋਰ ਵੀ ਸਰਕਾਰੀ?
ਆ ਸਰਕਾਰੀ ਉਹਦੇ ਵਿੱਚ ਹੈਗੇ ਸੀ, ਆਪਣੇ ਨਾਮ ਕੀ ਹੈ, ਬਟੂਏ ਦੇ ਵਿੱਚ ਹੀ।
ਕੀ ਡਾਕੂਮੈਂਟ ਸੀ?
ਸੀ ਡਾਕੂਮੈਂਟ ਹੈਗੇ ਸੀ, ਹਾਂ, ਆਧਾਰ ਕਾਰਡ ਸੀ ਤੇ
ਹੂੰ, ਪੈਸੇ?
ਪੈਸੇ ਤਿੰਨ ਹਜ਼ਾਰ ਰੁਪਇਆ ਹੈਗਾ।
ਉਹ ਵੀ ਖੋਹ ਲਿਆ?
ਹਾਂ, ਬਟੂਆ ਖੋਲ ਸਾਰੇ ਕੱਢ ਹੀ ਲਿਆ ਬਟੂਆ ਜੇਬ ਵਿੱਚੋਂ।
ਤੁਹਾਡੇ ਤਾਂ ਹੁਣ ਝੂਠੇ ਇਲਜ਼ਾਮ ਲਗਾ ਰਹੇ ਨੇ।
ਆ ਹੁਣ ਵੀ ਭਾਣਜੀ ਨੂੰ ਆਪਦੇ ਪੱਤਰ ਕਰਕੇ ਤੇ ਸਾਡੇ ਤੇ ਝੂਠੇ ਨਾਮ ਪਾਈ ਜਾਂਦੇ ਆ ਜੀ।
ਹੂੰ ਹੂੰ।
ਸਾਨੂੰ ਉਹਨੇ ਭਾਣਜੀ ਨੇ ਬੁਲਾਇਆ ਤੇ ਹੁਣ ਉਹ ਉਹਦੇ ਕੋਲ ਕਾਰਵਾਈ ਕਰਵਾਈ ਜਾਂਦੇ ਸਾਡੇ ਉੱਤੇ।
ਤੇ ਹੁਣ ਇਹਦੀ ਜਾਂਚ ਹੋਣੀ ਚਾਹੀਦੀ।
ਹਾਂ, ਜਾਂਚ ਹੋਣੀ ਚਾਹੀਦੀ।